ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਕਰੀਏ ਯਾਦ। ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਇ, ਜਿਨ੍ਹਾਂ ਦੀ ਕਿਰਪਾ ਦੇ ਨਾਲ ਘਰਾਂ ਦੇ ਵਿੱਚ ਨੌ ਨਿਧੀਆਂ, ਦੁੱਖਾਂ ਕਲੇਸ਼ਾਂ ਦਾ ਨਾਸ ਹੋਣਾ ਹੈ, ਉਹਨਾਂ ਦੀ ਪਾਵਨ ਬਾਣੀ ਦਾ ਜਸ ਕਰੀਏ। ਇੱਕ ਮਨ ਹੋ ਕਰਕੇ ਇਕਾਗਰਤਾ ਸਹਿਤ ਬਾਣੀ ਦੀ ਵਿਚਾਰ ਸਰਵਣ ਕਰਨਾ ਜੀ। ਸੋਰਠ ਮਹਲਾ ਨੌਵਾਂ। ਸੋਰਠ ਰਾਗ ਅੰਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਬਖਸ਼ਿਸ਼ ਕਰ ਰਹੇ ਹਨ। ਮਨ ਰੇ ਗਹਿਓ ਨ ਗੁਰ ਉਪਦੇਸ। ਐ ਮੇਰੇ ਮਨ, ਤੂੰ ਗੁਰੂ ਦੇ ਉਪਦੇਸ਼ ਨੂੰ ਹਿਰਦੇ ਤੇ ਨਹੀਂ ਵਸਾਉਣਾ ਕੀਤਾ। ਗੁਰੂ ਦੇ ਉਪਦੇਸ਼ ਨੂੰ ਤੂੰ ਸੁਣਦਾ ਜ਼ਰੂਰ ਹੈ, ਸੁਣਿਆ ਜ਼ਰੂਰ ਹੈ। ਤੂੰ ਵਾਰ-ਵਾਰ ਜਿਹੜਾ ਕੀਰਤਨ ਵੀ ਸੁਣਦਾ ਹੈ, ਕਥਾ ਵੀ ਸੁਣਦਾ ਹੈ, ਗੁਰੂ ਦੇ ਚਰਨਾਂ 'ਚ ਬੈਠ ਕੇ ਬਾਣੀ ਵੀ ਸੁਣਦਾ ਹੈ, ਪਰ ਇੱਕ ਘਾਟ ਤੂੰ ਛੱਡ ਦਿੱਤੀ ਕਿ ਇਸ ਨੂੰ ਆਪਣੇ ਗਹਿਆ ਨਹੀਂ, ਤੂੰ ਹਿਰਦੇ ਦੇ ਵਿੱਚ ਵਸਾਇਆ ਨਹੀਂ ਹੈ। ਕਹਾਂ ਭਇਓ ਜੋ ਮੂੰਡ ਮੁੰਡਾਇਓ, ਭਗਵੋ ਕੀਨੋ ਭੇਸ। ਜਿੰਨਾ ਚਿਰ ਤੂੰ ਗੁਰੂ ਦਾ ਸ਼ਬਦ ਹਿਰਦੇ ਤੇ ਨਹੀਂ ਨਾ ਵਸਾਉਂਦਾ, ਗੁਰੂ ਦੇ ਉਪਦੇਸ਼ ਨੂੰ ਨਹੀਂ ਮੰਨਦਾ, ਓਨਾ ਚਿਰ ਤੂੰ ਕੁਝ ਕਰ ਲੈ, ਤੈਨੂੰ ਸਫਲਤਾ ਨਹੀਂ ਮਿਲੇਗੀ। ਤੂੰ ਉਸ ਪਰਮਾਤਮਾ ਦੇ ਰਾਹ ਨੂੰ, ਪਰਮਾਤਮਾ ਦੇ ਉਸ ਅਕਾਲ ਪੁਰਖ ਦੇ ਜਿਹੜੇ ਅਧਿਆਤਮਿਕ ਮਾਰਗ ਨੇ ਨਾ, ਉਸ ਦੀ ਸੋਝੀ ਨਹੀਂ ਪ੍ਰਾਪਤ ਕਰ ਸਕਣੀ, ਭਾਵੇਂ ਤੂੰ ਕਿੰਨੇ ਹੀ ਕਰਮ ਕਰ ਲਾ। ਕਹਾਂ ਭਇਓ ਜੋ ਮੂੰਡ ਮੁੰਡਾਇਓ, ਆਪਣੇ ਸਿਰ ਨੂੰ ਮੁੰਡਾਉਣ ਦੇ ਨਾਲ, ਇਸ ਤੋਂ ਬਿਲਕੁਲ ਜਿਹੜਾ ਘੋਨਾ ਮੋਨਾ ਕੱਢਣ ਦੇ ਨਾਲ ਵੀ ਕੀ ਹੋਣਾ ਹੈ? ਤੇ ਨਾ ਹੀ ਭਾਈ ਇਕੱਲਾ ਭਗਵਾਂ ਵੇਸ ਕਰਕੇ, ਭਗਵੇਂ ਕੱਪੜੇ ਪਾ ਕੇ, ਸਾਧਾਂ ਵਾਲਾ ਭੇਖ ਧਾਰਨ ਕਰਕੇ। ਗੁਰੂ ਸਾਹਿਬ ਇੱਥੇ ਜੇ ਭਗਵਾ ਕੀਨੋ ਭੇਸ ਕਹਿ ਰਹੇ ਨੇ ਤੇ ਸਾਡੇ ਸਿੱਖਾਂ ਲਈ ਵੀ ਇਹੀ ਉਪਦੇਸ਼ ਹੈ। ਭਾਈ, ਜਿੰਨਾ ਚਿਰ ਤੂੰ ਗੁਰੂ ਦੀ ਮੱਤ ਨੂੰ, ਗੁਰੂ ਕੇ ਉਪਦੇਸ਼ ਨੂੰ ਹਿਰਦੇ ਤੇ ਨਹੀਂ ਨਾ ਵਸਾਉਂਦਾ, ਤੇਰਾ ਵੀ ਓਨਾ ਚਿਰ ਲੰਬੇ ਕੇਸ ਵਧਾ ਕੇ ਜਾਂ ਲੰਬਾ ਭਾਈ ਚੋਲਾ ਪਾ ਕੇ ਨਹੀਂ ਸਰਨਾ। ਤੇਰੇ ਤੇ ਗੁਰੂ ਦੀ ਕਿਰਪਾ, ਵਾਹਿਗੁਰੂ ਦੀ ਕਿਰਪਾ ਤਾਂ ਹੀ ਹੋਏਗੀ ਜੇ ਗੁਰੂ ਦਾ ਉਪਦੇਸ਼ ਆਪਣੇ ਹਿਰਦੇ ਤੇ ਵਸਾਉਣਾ ਕਰੇਗਾ ਤਾਂ। ਰਹਾਉ। ਵਿਸ਼ਰਾਮ ਦੇ ਕੇ ਅੱਗੇ ਨੌਵੇਂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਸਾਚ ਛਾਡ ਕੇ ਝੂਠਾ ਲਾਗਿਓ, ਜਨਮ ਅਕਾਰਥ ਖੋਇਓ। ਜੋ ਸੱਚ ਹੈ ਦੁਨੀਆ ਦੇ ਵਿੱਚ, ਸੱਚ ਕੇਵਲ ਇੱਕ ਹੈ, ਉਹ ਸੱਚ ਪਰਮਾਤਮਾ ਹੈ।
ਜਿਹੜੀ ਚੀਜ਼ ਬਿਨਸ ਜਾਣ ਵਾਲੀ ਹੈ, ਜਿਹੜੀ ਚੀਜ਼ ਖਤਮ ਹੋਣ ਵਾਲੀ ਹੈ, ਜਿਹੜੀ ਚੀਜ਼ ਟੁੱਟਣ ਵਾਲੀ ਹੈ ਪਿਆਰਿਓ, ਉਹ ਕਦੇ ਸੱਚ ਸਦੀਵੀ ਨਹੀਂ ਹੁੰਦਾ, ਉਹ ਝੂਠ ਹੈ। ਠੀਕ ਹੈ, ਸਾਨੂੰ ਜਿੰਨਾ ਚਿਰ ਅਸੀਂ ਉਸ ਵਸਤ ਦੇ ਨਾਲ ਰਹਿੰਦੇ ਹਾਂ, ਪ੍ਰਤੱਖ ਦੇਖਦੇ ਹਾਂ, ਸਾਨੂੰ ਲੱਗਦਾ ਇਹ ਚੀਜ਼ ਸੱਚ ਹੈ, ਪਰ ਅਸਲ ਦੇ ਵਿੱਚ ਇੱਕ ਭੁਲੇਖਾ ਹੈ, ਉਸਨੇ ਖਤਮ ਹੋਣਾ ਹੈ, ਇਹ ਭਰਮ ਹੈ। ਗੁਰੂ ਸਾਹਿਬ ਕਹਿੰਦੇ ਭਾਈ ਜਿਹੜਾ ਚੀਜ਼ ਸੱਚ ਸੀ ਨਾ, ਸੱਚ ਸੀ ਕੇਵਲ ਪਰਮਾਤਮਾ ਦਾ ਨਾਮ, ਵਾਹਿਗੁਰੂ, ਉਹ ਪਰਮਾਤਮਾ ਦੇ ਪਿਆਰਿਆਂ ਦੇ ਰੱਬੀ ਬੋਲ, ਉਹ ਸੱਚ ਸੀ ਜਿਨ੍ਹਾਂ ਨੂੰ ਤੂੰ ਝੂਠ ਸਮਝ ਬੈਠਾ ਤੇ ਤੂੰ ਝੂਠ ਨੂੰ ਸੱਚ ਮੰਨ ਕੇ ਇਹਦੇ ਨਾਲ ਲੱਗ ਗਿਆ। ਇਹਦੇ ਨਾਲ ਹੋਇਆ ਕਿ ਤੇਰਾ ਜਨਮ ਜਿਹੜਾ ਅਕਾਰਥ, ਬਿਨਾਂ ਕਿਸੇ, ਇੱਕ ਹੈ ਸਕਾਰਥ ਜਿਹਨੂੰ ਅਸੀਂ ਸਫਲਾ ਕਹਿੰਦੇ ਹਾਂ, ਇੱਕ ਹੈ ਅਕਾਰਥ ਭਾਵ ਅਸਫਲ, ਫੇਲ। ਗੁਰੂ ਸਾਹਿਬ ਕਹਿੰਦੇ ਸਾਚ ਛੱਡ ਕੇ ਝੂਠਾ ਲਾਗਿਓ। ਤੂੰ ਸੱਚ ਛੱਡ ਕੇ ਝੂਠ ਦੀ ਦੁਨੀਆ ਦੇ ਅੰਦਰ, ਝੂਠ ਦੀਆਂ ਪਦਵੀਆਂ ਦੇ ਅੰਦਰ, ਝੂਠ ਦੀਆਂ ਰੰਗਰਲੀਆਂ ਦੇ ਅੰਦਰ ਤੂੰ ਮਨ ਲਾ ਲਿਆ। ਇਸ ਤਰ੍ਹਾਂ ਜਿਹੜਾ ਤੈਨੂੰ ਮਨੁੱਖਾ ਦੁਰਲੱਭ ਇਹ ਸਰੀਰ ਮਿਲਿਆ ਸੀ, ਮਨੁੱਖਾ ਦੇਹੀ ਮਿਲੀ ਸੀ, ਇਸ ਨੂੰ ਤੂੰ ਸਫਲਾ ਨਹੀਂ ਕੀਤਾ, ਤੂੰ ਅਫਲਾ ਕੀਤਾ ਹੈ, ਇਸ ਨੂੰ ਅਕਾਰਥ ਹੀ ਗਵਾ ਰਿਹਾ ਹੈ। ਕਰ ਪਰਪੰਚ ਉਦਰ ਨਿਜ ਪੋਖਿਓ, ਪਸੁ ਕੀ ਨਿਆਈ ਸੋਇਓ। ਤੂੰ ਬੜੇ ਪ੍ਰਪੰਚ ਕਰਦਾ ਭਾਈ, ਬੜੇ ਯਤਨ ਕਰਦਾ, ਬੜੀ ਭੱਜ ਨੱਠ ਕਰਦਾ, ਬੜੀ ਮਿਹਨਤ ਕਰਦਾ, ਪਰ ਕਰਦਾ ਕਾਹਦੇ ਲਈ ਹੈ? ਕਰ ਪਰਪੰਚ, ਮਿਹਨਤ ਕੀਤੀ, ਪ੍ਰਪੰਚ ਕੀਤਾ, ਭੱਜਿਆ ਨੱਠਿਆ, ਉਦਰ ਨਿਜ ਪੋਖਿਓ, ਸਿਰਫ ਢਿੱਡ ਭਰਨ ਦੇ ਲਈ, ਜੀਭ ਦੇ ਸਵਾਦ ਲਈ। ਜਿੰਨੀ ਕਮਾਈ ਕੀਤੀ, ਮਾਇਆ ਇਕੱਠੀ ਕੀਤੀ, ਉਹ ਆਪਦੇ ਢਿੱਡ ਭਰਨ ਦੇ ਲਈ, ਤਰ੍ਹਾਂ ਤਰ੍ਹਾਂ ਦੇ ਸਵਾਦ ਲੈਣ ਲਈ, ਰਸਨਾ ਦੇ ਸਵਾਦ ਦੇ ਲਈ ਤੂੰ ਬੜਾ ਭੱਜਿਆ ਫਿਰਦਾ ਰਿਹਾ। ਇੱਕ ਤਾਂ ਤੇਰੇ ਖਾਣ ਨੇ ਤੇਰਾ ਜੀਵਨ ਜਿਹੜਾ ਸਾਰਾ ਦਿਨ ਹੈ ਨਾ, ਤੂੰ ਸਾਰੇ ਦਿਨ ਵਿੱਚ ਕਿਤੇ ਬੈਠ ਕੇ ਮਨ ਨੂੰ ਟਿਕਾ ਨਹੀਂ ਲਿਆਂਦਾ। ਜਾਂ ਤੇ ਤੂੰ ਭੱਜ ਕੇ ਧਨ ਇਕੱਠਾ ਕੀਤਾ ਤੇ ਜਿਹੜਾ ਧਨ ਇਕੱਠਾ ਹੋ ਗਿਆ ਫਿਰ ਉਹ ਜੀਭ ਦੇ ਸਵਾਦ ਵਿੱਚ ਗਵਾ ਦਿੱਤਾ। ਇਸ ਕਰਕੇ ਤੂੰ ਦਿਨ ਹੈ ਜਿਹੜਾ ਉਹ ਇੰਝ ਹੀ ਬਤੀਤ ਕਰ ਦਿੱਤਾ ਤੇ ਗਵਾ ਦਿੱਤਾ। ਤੇ ਰਾਤ ਪਸ਼ੂ ਕੀ ਨਿਆਈ ਸੋਇਓ। ਜਿਵੇਂ ਪਸ਼ੂ ਹੈ ਉਹਨੂੰ ਹੋਰ ਕੋਈ ਚਿੱਤ ਚੇਤਾ ਨਹੀਂ, ਉਹਨੂੰ ਆਪਣੇ ਜੀਵਨ ਸਫਲ ਕਰਨ ਦੀ ਕੋਈ ਫਿਕਰ ਨਹੀਂ, ਉਹਦਾ ਮਕਸਦ ਸਿਰਫ ਪੇਟ ਭਰਨਾ ਹੈ ਤੇ ਪੇਟ ਭਰ ਕੇ ਬੈਠ ਕੇ ਸੌਣਾ ਹੈ। ਤੂੰ ਵੀ ਇਹ ਜਿਹੜਾ ਕਾਰਜ ਕਰ ਰਿਹਾ, ਇਹ ਤੇਰਾ ਮਨੁੱਖੀ ਕਾਰਜ ਨਹੀਂ ਹੈ, ਇਹ ਪਸ਼ੂ ਕੀ ਨਿਆਈ ਹੈ। ਜਿਵੇਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਨਾ, ਕਰਤੂਤ ਪਸ਼ੂ ਕੀ ਮਾਨਸ ਜਾਤ। ਤੂੰ ਜਾਤ ਜ਼ਰੂਰ ਮਨੁੱਖ ਦੀ ਧਾਰ ਲਈ, ਬੰਦਾ ਜ਼ਰੂਰ ਬਣ ਗਿਆ, ਇਸਤਰੀ ਜ਼ਰੂਰ ਬਣ ਗਈ, ਪਰ ਜੇ ਤੇਰੇ ਕਰਮ ਦੇਖੇ ਜਾਣ, ਜੇ ਤੇਰੇ ਅਮਲ ਦੇਖੇ ਜਾਣ, ਤੂੰ ਕਰਦਾ ਕੀ ਹੈ, ਉਹ ਤੇਰੇ ਹਜੇ ਪਸ਼ੂਆਂ ਵਾਲੇ ਹੀ ਹੈ। ਹੁਣ ਪਸ਼ੂ ਨੇ ਕੀ ਕਰਨਾ ਹੁੰਦਾ ਗੁਰੂ ਪਿਆਰਿਓ? ਪਸ਼ੂ ਸੰਸਾਰ 'ਚ ਜੰਮਦਾ ਹੈ, ਵੱਡਾ ਹੁੰਦਾ ਹੈ, ਪੇਟ ਭਰਦਾ ਹੈ, ਬੱਚੇ ਪੈਦਾ ਕਰਦਾ ਹੈ, ਸੌਂ ਤੇ ਫਿਰ ਖਤਮ ਹੋ ਜਾਂਦਾ ਹੈ। ਇਨਸਾਨ ਵੀ ਇਹ ਕਦੇ ਨਹੀਂ ਸੋਚਦਾ ਮੈਨੂੰ ਇਹ ਮਨੁੱਖਾ ਜਨਮ ਕਿਸ ਲਈ ਮਿਲਿਆ ਹੈ। ਭੱਜਦਾ ਦੌੜਦਾ ਹੈ, ਪ੍ਰਪੰਚ ਕਰਦਾ ਹੈ, ਪੇਟ ਭਰਦਾ ਹੈ, ਬਾਲ ਬੱਚੇ ਪੈਦਾ ਕਰਦਾ ਹੈ, ਉਹਨਾਂ ਨੂੰ ਪਾਲਦਾ ਹੈ ਤੇ ਸੌ ਕੇ ਜੀਵਨ ਬਤੀਤ ਕਰ ਦਿੰਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਤੂੰ ਭਾਈ ਪਸ਼ੂਆਂ ਦੀ ਤਰ੍ਹਾਂ ਪੇਟ ਭਰ ਕੇ ਤੇ ਸੌਂ ਕੇ ਹੀ ਸਾਰਾ ਸਮਾਂ ਕੱਢ ਰਿਹਾ ਹੈ। ਕਰ ਪਰਪੰਚ ਉਦਰ ਨਿਜ ਪੋਖਿਓ, ਪਸ਼ੂ ਕੀ ਨਿਆਈ ਸੋਇਓ। ਰਾਮ ਭਜਨ ਕੀ ਗਤ ਨਹੀਂ ਜਾਣੀ, ਮਾਇਆ ਹਾਥ ਬਿਕਾਨਾ। ਤੂੰ ਉਸ ਪਰਮਾਤਮਾ ਦੇ, ਰਾਮ ਦੇ ਰਮੇ ਹੋਏ ਵਾਹਿਗੁਰੂ ਦੇ ਭਜਨ ਦੀ ਅਵਸਥਾ ਹੀ ਨਹੀਂ ਜਾਣੀ, ਸਿਮਰਨ ਦੀ ਅਵਸਥਾ ਹੀ ਨਹੀਂ ਜਾਣੀ, ਤੈਨੂੰ ਪਤਾ ਹੀ ਨਹੀਂ ਉਹ ਕਿੰਨੀ ਅਮੁੱਲੀ ਚੀਜ਼ ਹੈ, ਉਹਦਾ ਮੁੱਲ ਕਿੰਨਾ ਹੈ, ਕਿੰਨਾ ਕੀਮਤੀ ਹੈ ਪਰਮਾਤਮਾ ਦਾ ਸਿਮਰਨ। ਰਾਮ ਭਜਨ ਕੀ ਗਤ ਨਹੀਂ ਜਾਣੀ। ਗਤ ਜਾਣਨ ਤੋਂ ਭਾਵ ਹੈ ਕਿਸੇ ਦਾ ਮੁੱਲ, ਕਿਸੇ ਦੀ ਕੀਮਤ ਜਾਣ ਲੈਣਾ, ਥਾਹ ਪਾ ਲੈਣਾ। ਪਰ ਤੂੰ ਜਾਣ ਨਹੀਂ ਸਕਿਆ। ਤੈਨੂੰ ਵੇਦਾਂ ਨੇ, ਸ਼ਾਸਤਰਾਂ ਨੇ, ਸਿਮਰਤੀਆਂ ਨੇ, ਗੁਰਬਾਣੀ ਨੇ, ਹੋਰ ਧਾਰਮਿਕ ਗ੍ਰੰਥਾਂ ਨੇ ਬਹੁਤ ਸਮਝਾਉਣਾ ਕੀਤਾ, ਪਰ ਤੂੰ ਉਸ ਰਾਮ ਭਜਨ ਨੂੰ ਤੁੱਛ ਕਰਕੇ ਸਮਝਿਆ, ਉਹਦੀ ਗਤ ਨਹੀਂ ਜਾਣੀ। ਮਾਇਆ ਹੱਥ ਬਕਾਨਾ। ਤੇ ਆਪਣੇ ਇਸ ਕੀਮਤੀ ਅਮੁੱਲ ਖਜ਼ਾਨੇ ਨੂੰ, ਅਮੁੱਲ ਮਨੁੱਖਾ ਦੇਹੀ ਨੂੰ ਮਾਇਆ ਦੇ ਹੱਥ ਕੌਡੀਆਂ 'ਚ ਵੇਚ ਦਿੱਤਾ। ਮਾਇਆ ਹੱਥ ਬਿਕਾਨਾ। ਤੂੰ ਨਾ ਦੇ ਇਸ ਮਨੁੱਖੀ ਜਨਮ ਦੀ ਕੀਮਤ ਜਾਣੀ, ਨਾ ਉਹ ਰਾਮ ਨਾਮ ਦੀ ਗਤ ਜਾਣੀ। ਤੇ ਭਾਈ ਇਸ ਕਰਕੇ ਤੂੰ ਜੀਵਨ ਨੂੰ ਮਾਇਆ ਦੇ ਹੱਥ ਕੌਡੀਆਂ ਦੇ ਭਾਅ ਵੇਚ ਦਿੱਤਾ। ਉਰਝ ਰਹਿਓ ਵਿਖਿਅਨ ਸੰਗ ਬਉਰਾ, ਨਾਮ ਰਤਨ ਬਿਸਰਾਨਾ। ਇਹ ਜਿਹੜੀ ਬਿਖ ਭਾਵ ਜ਼ਹਿਰ ਰੂਪੀ ਮਾਇਆ, ਧਨ, ਪਦਾਰਥ, ਰਿਸ਼ਤੇ, ਚਸਕੇ, ਇਹਨਾਂ ਦੇ ਵਿੱਚ ਉਲਝ ਗਿਆ, ਉਲਝ ਗਿਆ ਇਹਨਾਂ ਦੇ ਵਿੱਚ। ਸਤਿਗੁਰੂ ਕਹਿੰਦੇ, ਉਰਝ ਰਹਿਓ ਵਿਖਿਅਨ ਸੰਗ ਬਉਰਾ। ਇਹ ਪਾਗਲ, ਇਹ ਮਦਹੋਸ਼, ਆਪਦੀ ਸੁੱਧ ਬੁੱਧ ਗਵਾ ਕੇ ਇਹ ਵਿਖਿਅਨ ਦੇ ਵਿੱਚ, ਜ਼ਹਿਰ ਦੇ ਵਿੱਚ ਖਚਿਤ ਹੋ ਗਿਆ, ਗਲਤਾਨ ਹੋ ਗਿਆ। ਨਾਮ ਰਤਨ ਬਿਸਰਾਨਾ। ਤੇ ਜਿਹੜਾ ਰਤਨ ਸੀ ਨਾ, ਜਿਹੜਾ ਕੀਮਤੀ ਨਾਮ ਸੀ, ਕੀਮਤੀ ਯਾਦ ਸੀ ਭਗਵਾਨ ਦੀ, ਜਿਸ ਨੂੰ ਯਾਦ ਰੱਖਣਾ ਸੀ, ਜਿਸ ਨੇ ਐਸੀ ਜਠਰ ਅਗਨੀ ਦੇ ਵਿੱਚ ਜਿੱਥੇ ਹਰ ਇੱਕ ਤਰ੍ਹਾਂ ਦਾ ਭੋਜਨ ਗਲ ਜਾਂਦਾ ਹੈ, ਖਤਮ ਹੋ ਜਾਂਦਾ ਹੈ, ਉਸ ਅਵਸਥਾ ਦੇ ਵਿੱਚ ਜਿਹੜੇ ਭਗਵਾਨ ਨੇ ਇਹਦੀ ਰੱਖਿਆ ਕੀਤੀ, ਉਹ ਜਠਰ ਅਗਨੀ ਦੇ ਵਿੱਚੋਂ ਬਾਹਰ ਕੱਢਿਆ ਤੇ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਉਹ ਨਾਮ ਰਤਨ ਬਾਹਰ ਆ ਕੇ ਤੂੰ ਵਿਸਾਰ ਦਿੱਤਾ।
ਅੱਗੇ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ, ਰਹਿਓ ਅਚੇਤ ਨ ਚੇਤਿਓ ਗੋਬਿੰਦਾ, ਬਿਰਥਾ ਅਉਧ ਸਿਰਾਨੀ। ਤੂੰ ਸਿਆਣਾ ਨਹੀਂ ਬਣਿਆ, ਤੂੰ ਅਚੇਤ ਹੀ ਰਿਹਾ, ਗਾਫਲ ਹੀ ਰਿਹਾ। ਕਿਸੇ ਗੱਲ ਸੁਣ ਕੇ ਵੀ ਤੂੰ ਸਿਆਣਾ ਨਹੀਂ ਬਣਿਆ। ਰਹਿਓ ਅਚੇਤ, ਤੂੰ ਬੇਹੋਸ਼ ਹੀ ਰਿਹਾ ਪਿਆਰਿਆ, ਤੂੰ ਗੋਬਿੰਦ ਨੂੰ ਚੇਤੇ ਨਹੀਂ ਕੀਤਾ। ਰਹਿਓ ਅਚੇਤ ਨਾ ਚੇਤਿਓ ਗੋਬਿੰਦ, ਉਹ ਪਰਮਾਤਮਾ ਤੇਰੀ ਯਾਦ ਵਿੱਚ ਹੀ ਨਹੀਂ ਕਿਤੇ ਆਇਆ। ਜਿਹੜਾ ਤੇਰੇ ਯਾਦ ਰਹਿਣਾ ਚਾਹੀਦਾ ਸੀ, ਜਿਹੜਾ ਸੰਗ ਸਹਾਈ ਸੀ ਹਰ ਵੇਲੇ, ਹਰ ਬਿਨ ਕੌਣ ਸਹਾਈ ਮਨ ਕਾ, ਜਿਹੜਾ ਉਸ ਤੋਂ ਬਿਨਾਂ ਕੋਈ ਹੋਰ ਸਹਾਈ ਨਹੀਂ, ਉਸ ਨੂੰ ਤੂੰ ਕਦੇ ਚੇਤਿਆ ਹੀ ਨਹੀਂ। ਬਿਰਥਾ ਔਧ ਸਿਰਾਨੀ, ਔਧ ਹੈ ਜ਼ਿੰਦਗੀ, ਬਿਰਥਾ ਬੇਅਰਥ, ਸਿਰਾਨੀ ਸਿਰੇ ਲਾ ਦਿੱਤੀ, ਗਵਾ ਦਿੱਤੀ। ਤੂੰ ਵਿਅਰਥੀ ਹੀ, ਵਿਅਰਥ ਹੀ ਜੀਵਨ ਜਿਹੜਾ ਗਵਾ ਦਿੱਤਾ, ਖਤਮ ਕਰ ਦਿੱਤਾ। ਕਹੋ ਨਾਨਕ ਹਰ ਬਿਰਦ ਪਛਾਣੋ, ਭੂਲੇ ਸਦਾ ਪਰਾਣੀ। ਅੰਤ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਦਿਆਲਤਾ ਦੇ ਘਰ ਵਿੱਚ ਆ ਕੇ ਅਖੀਰ ਤੇ ਜਿਹੜਾ ਇਸ ਸ਼ਬਦ ਦਾ ਅੰਤ ਕਰ ਰਹੇ ਨੇ ਗੁਰੂ ਸਾਹਿਬ, ਉਹ ਸੁਖਾਂਤਿਕ ਕਰ ਰਹੇ ਨੇ, ਆਸਾਵਾਦੀ ਕਰ ਰਹੇ ਨੇ ਕਿ ਭਾਵੇਂ ਤੂੰ ਇਹ ਸਾਰਾ ਕੁਝ ਨਹੀਂ ਕੀਤਾ, ਪਰ ਉਹ ਭਗਵਾਨ ਕਿਰਪਾਲੂ ਹੈ, ਦਿਆਲੂ ਹੈ। ਸਤਿਗੁਰੂ ਜੀ ਕਹਿੰਦੇ ਉਸੇ ਅੱਗੇ ਅਰਦਾਸ ਕਰੀਏ, ਬੇਨਤੀ ਕਰੀਏ। ਸਤਿਗੁਰੂ ਨਾਨਕ ਨੌਵੇਂ ਪਾਤਸ਼ਾਹ ਜੀ ਵੀ ਬੇਨਤੀ ਕਰ ਰਹੇ ਹਨ, ਕਹੋ ਨਾਨਕ ਹਰ ਬਿਰਦ ਪਛਾਨੋ। ਹੇ ਵਾਹਿਗੁਰੂ, ਤੁਸੀਂ ਹੀ ਕਿਰਪਾ ਕਰੋ, ਤੁਸੀਂ ਹੀ ਰਹਿਮਤ ਵਰਤਾਓ। ਬਿਨ ਗੁਣ ਕੀਤੇ ਭਗਤਿ ਨਾ ਹੋਏ। ਜਿੰਨਾ ਚਿਰ ਤੂੰ ਪਰਉਪਕਾਰ ਨਹੀਂ ਕਰਦਾ ਨਾ ਜੀਵ ਤੇ, ਜਿੰਨਾ ਚਿਰ ਤੂੰ ਤੇਰਾ ਉਪਕਾਰ ਨਾ ਹੋਵੇ, ਕੋਈ ਤੇਰੀ ਭਗਤੀ ਵਿੱਚ ਨਹੀਂ ਜੁੜਦਾ। ਇਸੇ ਕਰਕੇ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ, ਕਹੋ ਨਾਨਕ ਹਰ ਬਿਰਦ ਪਛਾਣੋ। ਮਨੁੱਖ ਸਦਾ ਭੁੱਲਣਹਾਰ ਹੈ, ਭੂਲੇ ਸਦਾ ਪ੍ਰਾਣੀ। ਮਨੁੱਖ ਸਦਾ ਭੁੱਲਦਾ ਹੈ, ਪਰ ਵਾਹਿਗੁਰੂ ਤੂੰ ਸਦਾ ਬਿਰਦ ਦੀ ਰੱਖਿਆ ਕਰਦਾ ਹੈ। ਤੂੰ ਇਸੇ ਨਾਚੀਜ਼ ਦੀ ਵੀ ਉਸੇ ਤਰ੍ਹਾਂ ਰੱਖਿਆ ਕਰ ਜੋ ਮਾਇਆ ਦੇ ਵਿੱਚ ਉਲਝ ਗਿਆ, ਮਾਇਆ ਦੇ ਵਿੱਚ, ਮਾਇਆ ਦੇ ਹੱਥੋਂ ਵਿਕ ਚੁੱਕਿਆ ਹੈ। ਇਸ ਨੂੰ ਇਸ ਦਲਦਲ ਦੇ ਵਿੱਚੋਂ ਆਪ ਹੀ ਕੱਢਣਾ ਕਰੋ ਜੀ। ਇੰਨੀਆਂ ਬੇਨਤੀਆਂ ਪ੍ਰਵਾਨ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਨ, ਸਾਰਿਆਂ ਪਰਿਵਾਰਾਂ ਦੇ ਵਿੱਚ ਰਹਿਮਤਾਂ ਵਰਤਾਉਣ, ਸੁੱਖ ਸ਼ਾਂਤੀਆਂ ਬਖਸ਼ਿਸ਼ ਕਰਨ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।